ਗੱਡੀ ਕੋਈ ਨਹੀਂ ਲੁੱਟ ਲਿਆ ਮੁੰਡਾ ਹੁਣ ਸ਼ਰਮ ਕਦੋਂ ਆਉਂਦੀ ਏ ਤੈਨੂੰ ਹੁਣ ਹੁਣ ਤਾਂ ਸ਼ਰਮ ਆਉਂਦੀ ਆ ਹੁਣ ਤੋੜ ਦਰਦੀ ਹੁਣ ਚੜੀ ਆਦੇ ਗਾਲੀ ਵੀ ਗਿਆ ਬਾਪਾ ਜੀ ਦੇਖੋ ਯਾਰ ਆਦੇ ਗਾਲੀ ਉਹ ਚਲੋ ਆਦੇ ਗਾਲੀ ਜਾ ਫੇਰ ਆ ਆਦੇ ਗਾਲੀ ਦੀ ਹੁਣੇ ਆਦੇ ਗਾਲੀ ਦਾ ਲਾ ਮੋਟੀ ਆ ਮੈਂ ਕਰਦਾ ਫੋਨ ਮੁੰਡੇ ਨੂੰ ਟਿੱਕੀ ਬਿਠਾ ਦੇ ਨਹੀਂ ਨਹੀਂ ਰਹਿਣ ਦੇ ਰਹਿਣ ਦੇ ਟਿੱਕੀ ਚੋ ਨਹੀਂ ਨਹੀਂ ਰੱਖਦਾ ਯਾਰ ਸਰਦੇ ਹੋ ਯਾਰ ਟਿੱਕੀ ਚੋ ਬਾਪਾ ਆ ਦੇਖੋ ਜੀ ਆ ਬੰਦਾ ਇਹੀ ਇਹੀ ਜਿੱਕੇ ਬਾਬਾ ਜੀ ਖੋ ਮੋਟਰਸਾਈਕਲ ਤੇ ਮੈਂ ਕਹਿੰਨਾ ਕੁੜੀ ਵੀ ਕੁੜੀ ਭਾਈ ਪਤਾ ਨਹੀਂ ਨੇ ਦੇਖ ਰਹੀ ਬਾਬਾ ਜੀ ਉਹ ਜੱਲਾ ਮੁੰਡਾ ਚੱਲਾ ਉਹ ਢੋਕਾ ਮੈਂ ਸਾਰੇ ਕੁੜੀ ਦੇ ਕੋਲ ਸਾਟੀ ਕੇ ਰਿਹਾ ਛੋਲੇ ਯਾਰ ਆਪਣੇ ਭਾਈ ਸਾਹਿਬ ਆਏ ਸੀਗੇ ਉਧਰੋਂ ਸਾਡੇ ਜੜਿਆਲੇ ਤੋਂ ਹੂੰ ਤੇ ਕੋਈ ਜੜਿਆਲੇ ਵੱਲੋਂ ਲੇਡੀਜ਼ ਜਾ ਰਹੀ ਸੀ ਆਪਣੇ ਫਾਦਰ ਸਾਹਿਬ ਨਾਲ ਕੁੜੀ ਅੱਗੇ ਜਾ ਕੇ ਭਾਰਤਵਾਜੀਆਂ ਚੌਕ ਤੋਂ ਤੇ ਸੁੰਨੜ ਕਲਾਂ ਵਾਲੇ ਚੌਕ ਕੋਲ ਵਿਚਾਲੇ ਨਹਿਰ ਆਉਂਦੀ ਹੈ ਨਹਿਰ ਕੋਲ ਇਹਨਾਂ ਕੋਲੋਂ ਇਹਨਾਂ ਨੇ ਖੋਹ ਕੀਤੀ ਆ ਇਹ ਮੁੰਡੇ ਨੇ ਇੱਕ ਪਾਸਲੇ ਤੇ ਦੱਸਦੇ ਆ ਆਪਣੇ ਆਪ ਨੂੰ ਤਿੰਨ ਜਣੇ ਇਹ ਤੇ ਪਰ ਇੱਕ ਆਪਾਂ ਇਹਨਾਂ ਦੀ ਸਹਾਇਤਾ ਨਾਲ ਆਪਣੇ ਲੋਕਾਂ ਦੀ ਇਹਨਾਂ ਮੁੰਡਿਆਂ ਦੀ ਸਹਾਇਤਾ ਨਾਲ ਇੱਕ ਮੁੰਡਾ ਕਾਬੂ ਕਰ ਲਿਆ ਤੇ ਦੋ ਭੱਜ ਗਏ ਆ ਜੀ ਦੋ ਭੱਜਣ 'ਚ ਕਾਮਯਾਬ ਹੋ ਗਏ ਆ ਇਹ ਆਪਾਂ ਇਹਨੂੰ ਹੁਣ ਦੇਖਦੇ ਆਂ ਉੱਥੇ ਜਾ ਕੇ ਵੀ ਉਹ ਜੇ ਤਾਂ ਜੜਿਆਲਾ ਚੌਂਕੀ ਦਾ ਏਰੀਆ ਪੈਂਦਾ ਹੋਇਆ ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾਂਗੇ ਪਰਚਾ ਅਸੀਂ ਦਵਾਂਗੇ ਜੇ ਉਹਦੇ ਨਾਲ ਹੀ ਆਪਣਾ ਨੂਰਮੈਲ ਥਾਣੇ ਦਾ ਪੈਂਦਾ ਹੋਇਆ ਏਰੀਆ ਤਾਂ ਨੂਰਮੈਲ ਵਾਲਿਆਂ ਨੂੰ ਹੈਂਡਓਵਰ ਕਰ ਦਾਂਗੇ ਤੇ ਜਿਹੜੀ ਖੋਹ ਹੋਈ ਕਿਹੜੀ ਕਿਹੜੀ ਚੀਜ਼ ਦੀ ਹੋਈ ਜੀ ਉਹ ਇੱਕ ਪਰਸ ਦੱਸਦੇ ਆ ਜੀ ਇੱਕ ਡਾਕੂਮੈਂਟ ਸੀ ਕੁੜੀ ਦੇ ਹੱਥ ਹੂੰ ਹੂੰ ਇੱਕ ਫੋਨ ਇਹਨਾਂ ਕੋਲ ਉਹਦਾ ਕੁੜੀ ਦਾ ਮਿਲ ਗਿਆ ਜੀ ਪਰਸ ਹਜੇ ਨਹੀਂ ਮਿਲਿਆ ਹੈ ਡਾਕੂਮੈਂਟ ਵੀ ਮਿਲ ਗਏ ਜਿਹੜੀ ਨਹਿਰ ਆਉਂਦੀ ਅੱਗੇ ਜੰਡਿਆਲੇ ਉਸ ਨਹਿਰ ਤੇ ਇੱਕ ਲੜਕੀ ਤੇ ਉਹਦਾ ਪਿਤਾ ਜੀ ਖੜੇ ਸਨ ਤੇ ਇੱਕ ਨਾਲ ਹੋਰ ਵੀ ਇਹਨਾਂ ਦੇ ਨਾਲ ਜਿਹਨੇ ਵਿਚਾਰਿਆਂ ਨੂੰ ਰੋਕ ਕੇ ਦੱਸਣ ਦੇ ਵੀ ਸਾਡਾ ਇਹ ਜਿਹੜਾ ਆ ਵੀ ਲੁੱਟ ਕੇ ਲੈ ਗਏ ਆ ਵੀ ਗੁੱਡੀ ਕਹੇ ਵੀ ਮੇਰੇ ਕਾਗਜ਼ ਆ ਤੇ ਮੇਰਾ ਪਰਸ ਆ ਵੀ ਸਾਨੂੰ ਲੁੱਟ ਕੇ ਲੈ ਗਏ ਆ ਤਿੰਨ ਬੰਦੇ ਮੁੰਡੇ ਜਿਹੜੇ ਮੋਟਰਸਾਈਕਲ ਤੇ ਸਨ ਉਹਨਾਂ ਦੇ ਮੂੰਹ ਬੰਨੇ ਆ ਤੇ ਜਦੋਂ ਅਸੀਂ ਉਹਨਾਂ ਨੂੰ ਇਹ ਦੱਸਿਆ ਤੇ ਅਸੀਂ ਕਿਹਾ ਵੀ ਤੁਸੀਂ ਇਦਾਂ ਕਰੋ ਪੁਲਿਸ ਪ੍ਰਸ਼ਾਸਨ ਪਿੱਛੇ ਖੜਾ ਹੋਇਆ ਆ ਤੁਸੀਂ ਉਹਨਾਂ ਨੂੰ ਦੱਸੋ ਤੇ ਅਸੀਂ ਅੱਗੇ ਉਹਨਾਂ ਨੂੰ ਦੇਖਦੇ ਆ ਇਹ ਕਾਫੀ ਨਾਲੇ ਮੋਟਰਸਾਈਕਲ ਘਮਾਇਆ ਤੇ ਅਸੀਂ ਪੁੱਛਦੇ ਪਛਾਉਂਦੇ ਆ ਜਿਹੜਾ ਕਿ ਇਥੋਂ ਤਿੰਨ ਮੁੰਡੇ ਨੰਗੇ ਆ ਕਦੀ ਮਕਾਨਾਂ ਵਾਲਿਆਂ ਤੋਂ ਕਦੀ ਕਿਸੇ ਤੋਂ ਤੇ ਉਹ ਅਸੀਂ ਇੱਥੇ ਫਿਰ ਇਹਨਾਂ ਨੂੰ ਘੇਰਾ ਪਾਇਆ ਜਦੋਂ ਘੇਰਾ ਪਾ ਕੇ ਅੱਗੇ ਹੋਏ ਆ ਉਹਨਾਂ ਨੇ ਮੋਟਰਸਾਈਕਲ ਪਿੱਛੇ ਨੂੰ ਮੁੜਿਆ ਇਹ ਇੱਕ ਡੈਗ ਪਿਆ ਥੱਲੇ ਜਿਹਨੂੰ ਫਿਰ ਨਾਲ ਦੇ ਸਿੰਘ ਆਪਣੇ ਸੀਗੇ ਇਹਨਾਂ ਨੇ ਪਕੜ ਕੇ ਥੱਲੇ ਲਾ ਲਿਆ ਆ ਜਿਹਦੇ ਕੋਲ ਕਿਰਚ ਵੀ ਸੀਗੀ ਉਹ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਪਰ ਜਿਹੜੇ ਗੱਡੀ ਦੇ ਕਾਗਜ਼ ਉਹ ਸਾਡੇ ਕੋਲ ਆਏ ਜਿਹਦੇ ਵਿੱਚ ਐਟਮ ਵੀ ਆ ਤੇ ਸਾਡੀ ਬੇਟਾ ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜੇ ਉੱਥੇ ਨਿਹੰਗ ਸਿੰਘ ਸੀ ਉਹਨਾਂ ਦੇ ਨੰਬਰ ਸੀਗੇ ਮੈਂ ਕਿਹਾ ਵੀ ਇੱਥੇ ਉਸ ਪ੍ਰਸ਼ਾਸਨ ਕੱਤਰ ਹੋਇਆ ਵਾ ਵੀ ਜਿਹੜਾ ਇਹ ਬਿਲਗਾ ਦੇ ਲੜਕੇ ਵੀ ਡਿਊਟੀ ਕਰਦੇ ਲੁੱਟ ਖੋਗ ਇੱਥੇ ਜੰਡੇ ਆੜੇ ਹੋਈ ਸੀ ਹਾਂਜੀ ਲੋੜ ਹੋ ਜੰਡੇ ਆੜੇ ਨਹਿਰ ਦੇ ਉੱਪਰ ਕਾਬੂ ਤੁਸੀਂ ਦੰਦੂਆ ਦੇ ਲਾਗੇ ਆ ਕੇ ਕੀਤੇ ਹਾਂਜੀ ਕਾਬੂ ਇੱਥੇ ਕੀਤੇ ਆ ਤੇ ਲੁੱਟਿਆ ਕੀ ਸੀਗਾ ਲੁੱਟਿਆ ਇਹਨਾਂ ਨੇ ਉਹ ਦੱਸ ਰਹੀ ਆ ਵੀ ਸਾਡਾ ਨਾਂ ਦੇ ਪੇਪਰ ਆ ਪੇਪਰ ਆ ਜਿਹੜੇ ਨੇ ਠੀਕ ਹੈ ਸਰਟੀਫਿਕੇਟ ਗੁੱਡੀ ਦੇ ਨੇ ਤੇ ਫੋਨ ਆ ਉਹਦਾ ਤੇ ਉਹਦਾ ਕਹਿੰਦੀ ਪੈਸੇ ਵੀ ਲੈ ਕੇ ਜਿਹੜੇ ਉਹ ਕਿਤੇ ਉਹ ਪਿਤਾ ਜੀ ਕਹਿੰਦੇ ਕੁਝ ਕਰਕੇ ਆ ਰਹੇ ਸਕੇ ਇਹ ਅੰਬੈਸੀ ਅੰਬੋਸੀ ਦਾ ਕੁਝ ਕਰਕੇ ਆ ਰਹੇ ਕਿ ਪੇਪਰ ਇਹ ਦੱਸ ਰਹੇ ਸੀ ਠੀਕ ਹੈ ਫੋਨ ਤੇ ਵੈਸੇ ਮਿਲ ਗਏ ਜੀ ਜਿਹੜੇ ਫੋਨ ਤੇ ਪੈਸੇ ਸੀ ਉਹ ਮਿਲ ਗਏ ਬਰਾਮਦ ਹੋ ਗਏ ਨਹੀਂ ਉਹ ਨਹੀਂ ਬਰਾਮਦ ਫੋਨ ਤਾਂ ਮਿਲ ਗਿਆ ਪੈਸੇ ਨਹੀਂ ਫੋਨ ਹੀ ਮਿਲਿਆ ਔਰ ਇਹ ਕਾਗਜ਼ ਠੀਕ ਹੈ ਪੈਸੇ ਨਹੀਂ ਹੈ ਨਾ ਕਿਉਂ ਲੱਗਦਾ ਉਹ ਦੋ ਜਿਹੜੇ ਭੱਜੇ ਆ ਉਹਨਾਂ ਦੇ ਕੋਲ ਆ ਦੱਸਿਆ ਇਹਨੇ ਵੀ ਉਹ ਕਿੱਥੇ ਦੇ ਸੀਗੇ ਜੀ ਜਿਹਨੂੰ ਤੁਸੀਂ ਫੜਿਆ ਇਹ ਪਾਸਲੇ ਦੇ ਦੱਸਣ ਦਿਆ ਠੀਕ ਹੈ ਦੋਨੇ ਬੰਦੇ ਵੀ ਅਸੀਂ ਤਿੰਨੇ ਪਾਸਲੇ ਦੇ ਆ ਓਕੇ ਇਹ ਕਹਿੰਦਾ ਮੈਂ ਮਤਲਬ ਉਹਨਾਂ ਨੇ ਬਹਿ ਕੇ ਆਇਆ ਪਰ ਬਹਿ ਕੇ ਤਾਇਆ ਨਹੀਂ ਲੱਗਦਾ ਕਿਉਂਕਿ ਦੇਖੋ ਕਿਰਚ ਆ ਹਾਂ ਇਹਨੇ ਕਿਰਚ ਮਾਰਨ ਦੀ ਕੋਸ਼ਿਸ਼ ਕੀਤੀ ਆ ਫਿਰ ਇਹਨੇ ਦੌੜਨ ਦੀ ਕਾਫੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਨੇ ਵੀ ਇਹਨੂੰ ਲੋਟ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹ ਮੋਟਰਸਾਈਕਲ ਤੇ ਆ ਤਿੰਨੇ ਤਿੰਨ ਇਕੋ ਬਾਈਕ ਤੇ ਹੀ ਸੀ ਇੱਕੋ ਹੀ ਬਾਗ ਕੇ